ਪੰਜਾਬ 'ਚ ਇੱਕ ਤੋਂ ਬਾਅਦ ਇੱਕ ਦਰਦਨਾਕ ਘਟਨਾ ਸਾਹਮਣੇ ਆ ਰਹੀ ਹੈ। ਦਸ ਸਾਲਾ ਬੱਚੇ ਦੀ ਲਾਸ਼ ਹੈ ਜਿਹੜੀ ਉਹ ਇੱਕ ਪਾਈਪ ਨਾਲ ਲਟਕਦੀ ਹੋਈ ਦਿਖਾਈ ਦਿੱਤੀ ਹੈ ਤੇ ਤਾਜ਼ਾ ਮਾਮਲਾ ਹੁਣ ਗੁਰਹਰਸਹਾਏ ਦੇ ਪਿੰਡ ਬਿਰਕ ਖੁਰਦ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਦਸ ਸਾਲਾ ਬੱਚੇ ਦੀ ਲਾਸ਼ ਹੈ ਜਿਹੜੀ ਉਹ ਇੱਕ ਪਾਈਪ ਨਾਲ ਲਟਕਦੀ ਹੋਈ ਦਿਖਾਈ ਦਿੱਤੀ ਹੈ। ਇਸ ਲਾਸ਼ ਕਾਰਨ ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਆ ਕੇ ਬੱਚੇ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਪੜਤਾਲ ਵੀ ਕੁ- ਸ਼ੁਰੂ ਹੈ ਕਰ ਦਿੱਤੀ ਗਈ ਹੈ। ਪਰ ਉੱਥੇ ਹੀ ਵੱਡੇ ਸ਼ੰਕੇ ਪੈਦਾ ਹੋ ਰਹੇ ਨੇ ਕਿ ਇਸ ਬੱਚੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ ਜਾਂ ਇਸ ਦਾ ਕਤਲ ਕੀਤਾ ਗਿਆ, ਕਿਉਂਕਿ ਜੋ ਹਾਲਾਤ ਦੱਸ ਰਹੇ ਨੇ ਉਹ ਬੱਚੇ ਨੂੰ ਕਤਲ ਕਰਕੇ ਲਟਕਾਉਣ ਵਾਲੇ ਦਿਖਾਈ ਦੇ ਰਹੇ ਨੇ। ਹਾਲਾਂਕਿ ਇਹ ਪੁਲਿਸ ਦਾ ਮਾਮਲਾ ਹੈ ਅਤੇ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾਏਗੀ, ਪਰ ਜੋ ਮੌਕੇ ਦੇ ਹਾਲਾਤ ਨੇ ਉਹ ਤੁਸੀਂ ਦੇਖ ਲਓ ਕਿ ਕਿਵੇਂ ਇੱਕ ਬੱਚੇ ਨੂੰ ਜਿਹੜਾ ਕਿ ਦਰਦਨਾਕ ਮੌਤ ਦਿੱਤੀ ਗਈ ਹੈ। ਹਾਲਾਂਕਿ ਇਹ ਜੇਕਰ ਖੁਦਕੁਸ਼ੀ ਦਾ ਮਾਮਲਾ ਵੀ ਹੈ ਤਾਂ ਆਖਰਕਾਰ ਤਾਂ ਬੱਚੇ ਨੂੰ ਸੁਸਾਈਡ ਕਰਨ ਦੇ ਲਈ ਮਜਬੂਰ ਕਿਸ ਵੱਲੋਂ ਕੀਤਾ ਗਿਆ ਹੈ, ਤਾਂ ਇਹ ਵੀ ਇੱਕ ਵੱਡਾ ਸਵਾਲ ਹੈ। ਜੇਕਰ ਬੱਚੇ ਦਾ ਕਤਲ ਹੋਇਆ ਹੈ ਤਾਂ ਕਿਸ ਦਰਿੰਦੇ ਨੇ ਇਸ ਬੱਚੇ ਨਾਲ ਕੋਈ ਆਪਣਾ ਵੈਰ ਕੱਢਿਆ ਹੈ, ਇਹ ਵੀ ਇੱਕ ਵੱਡੀ ਚਿੰਤਾ ਦਾ ਵ- ਵਿਸ਼ਾ ਹੈ ਤੇ ਇਸ ਦੀ ਜਾਂਚ ਪੜਤਾਲ ਹੈ ਜਿਹੜੀ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਹਾਲਤ ਵਿੱਚ ਇਸ ਬੱਚੇ ਦੀ ਮੌਤ ਹੋਈ ਹੋਣੀ ਹੈ ਤੇ ਕਿਵੇਂ ਦਿਨੋਂ ਦਿਨ ਜਿਹੜੀ ਦਰਿੰਦਗੀ ਭਰੀ ਮਾਮਲੇ ਨੇ ਜਿਹੜੇ ਉਹ ਪੰਜਾਬ 'ਚ ਦੇਖਣ ਨੂੰ ਮਿਲ ਰਹੇ ਨੇ। ਜਿੱਥੇ ਅਸੀਂ ਅਕਸਰ ਸੁਣਦੇ ਸੀਗੇ ਕਿ ਦੂਜੇ ਸੂਬਿਆਂ ਵਿੱਚ ਵੱਡੀਆਂ ਵਾਰਦਾਤਾਂ ਵਾਪਰਦੀਆਂ ਨੇ, ਬੱਚਿਆਂ ਤੱਕ ਜਿਹੜੇ ਆ ਨਿਸ਼ਾਨਾ ਬਣਾਏ ਜਾ ਰਹੇ ਨੇ, ਪਰ ਉਹ ਹਾਲਾਤ ਦਿਨੋਂ ਦਿਨ ਹੁਣ ਪੰਜਾਬ 'ਚ ਵੀ ਕਿਤੋਂ ਨਾ ਕਿਤੇ ਸਾਹਮਣੇ ਆ ਰਹੇ ਨੇ। ਤਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇਸ ਬੱਚੀ ਬੱਚੇ ਨਾਲ ਦਰਿੰਦਗੀ ਭਰਿਆ ਜਿਹੜਾ ਇਹ ਘਟਨਾ ਵਾਪਰੀ ਹੈ। ਤੇ ਉੱਥੇ ਸਭ ਤੋਂ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ ਜੇਕਰ ਬੱਚੇ ਨੇ ਖੁਦਕੁਸ਼ੀ ਕੀਤੀ ਹੈ ਤਾਂ ਬੱਚੇ ਨੂੰ ਖੁਦਕੁਸ਼ੀ ਕਰਨ ਦੇ ਲਈ ਕਿਸ ਵੱਲੋਂ ਮਜਬੂਰ ਕੀਤਾ ਗਿਆ ਹੈ? ਜੇ ਬੱਚੇ ਨੇ ਖੁਦਕੁਸ਼ੀ ਨਹੀਂ ਕੀਤੀ, ਇਸ ਦਾ ਕਤਲ ਕੀਤਾ ਗਿਆ ਹੈ, ਤਾਂ ਆਖਰਕਾਰ ਕਿਹੜਾ ਉਹ ਦਰਿੰਦਾ ਵਿਅਕਤੀ ਸੀ ਕਿ ਸਿਰਫ ਅੱਠ ਤੋਂ ਦਸ ਸਾਲਾ ਇੱਕ ਬੱਚੇ ਨੂੰ ਹੀ ਉਸ ਨੇ ਆਪਣਾ ਸ਼ਿਕਾਰ ਬਣਾ ਲਿਆ। ਇਹ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਅਗਲੇਰੀ ਜਾਂਚ ਵਿੱਚ ਕੀ ਕੁਝ ਸਾਹਮਣੇ ਆਏਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਇਸ ਘਟਨਾ ਨੇ ਕਿਤੇ ਨਾ ਕਿਤੇ ਇਲਾਕੇ 'ਚ ਵੱਡਾ ਸਹਿਮ ਦਾ ਮਾਹੌਲ ਬਣਾ ਕੇ ਰੱਖ ਦਿੱਤਾ ਹੈ ਤੇ ਪੂਰੇ ਇਲਾਕੇ 'ਚ ਸੋਗਮਈ ਮਾਹੌਲ ਹੈ ਜਿਹੜਾ ਬਣਿਆ ਹੋਇਆ ਹੈ। ਤਾਂ ਜਦੋਂ ਸਵੇਰੇ ਅੱਠ ਵਜੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇੱਕ ਬੱਚੇ ਦੀ ਲਾਸ਼ ਹੈ ਜਿਹੜੀ ਉਹ ਟੈਂਕੀ ਵਾਲੇ ਕਮਰੇ ਨ- ਕੋਲ ਲਟਕ ਰਹੀ ਹੈ, ਤਾਂ ਉਸ ਨਾਲ ਪੂਰੇ ਇਲਾਕੇ 'ਚ ਭਗਦੜ ਮੱਚ ਜਾਂਦੀ ਹੈ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਕਤ ਬੱਚੇ ਦੀ ਮ੍ਰਿਤਕ ਦੇਹ ਆਪਣੇ ਕਬਜ਼ੇ 'ਚ ਲੈ ਕੇ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ।